ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਭੈਣੇ, ਆਪਣੀ ਰਮਨ ਵੀ ਹੁਣ ਵਿਆਹ ਦੇ ਕਾਬਲ ਹੀ ਆ, ਆਪਾਂ ਵਿਆਹ ਕਰ ਦਈਏ।
ਉਹ ਰਣਜੀਤ ਵੀ ਕਮਲੇ ਵਾਲੇ ਗੱਲਾਂ ਕਰਦਾ ਹੈ। ਹਜੇ ਉਹ ਕੁੜੀ ਦੀ ਉਮਰ ਵੀ ਕਿੰਨੀ ਕੁ ਹੋਈ ਹੈ, ਨਾਲੇ ਇੱਕ ਸਾਲ ਹਜੇ ਪੜ੍ਹਾਈ ਦਾ ਪਿਆ।
ਦੱਸਿਆ ਮੈਨੂੰ ਰਣਜੀਤ ਨੇ, ਮੁੰਡਾ ਰਮਨ ਦੇ ਨਾਲ ਹੀ ਪੜਦਾ ਗਾ, ਫੇਰ ਹੀ ਮੈਂ ਤੁਹਾਡੇ ਕੋਲੇ ਗੱਲ ਚਲਾਈ ਹੈ।
ਹੈਲੋ।
ਹਾਂ ਰਣਜੀਤ, ਕੀ ਹਾਲ ਚਾਲ ਨੇ?
ਠੀਕ ਆ ਬਾਈ, ਤੂੰ ਸੁਣਾ ਕਿਵੇਂ ਆ?
ਬਸ ਠੀਕ ਆ, ਵਧੀਆ। ਹੋਰ ਘਰੇ ਠੀਕ ਆ ਸਾਰੇ?
ਹਾਂ ਹਾਂ ਬਾਈ, ਠੀਕ ਠਾਕ, ਤੂੰ ਦੱਸ।
ਅੱਛਾ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਭਤੀਜਾ ਤੇ ਤੇਰੀ ਭਾਣਜੀ ਇਹ ਆਪਣੇ ਇੱਕ ਕਾਲਜ ਦੇ ਵਿੱਚ ਪੜ੍ਹਦੇ ਆ।
ਅੱਛਾ।
ਤੇ ਜੇ ਤੇਰੇ ਭੈਣ ਤੇ ਭਣੋਈਆ ਮੰਨ ਜਾਣ ਤਾਂ ਆਪਾਂ ਆਪਣੀ ਯਾਰੀ ਦੋਸਤੀ ਨੂੰ ਰਿਸ਼ਤੇਦਾਰੀ 'ਚ ਬਦਲ ਸਕਦੇ ਆਂ।
ਹਾਂ ਹਾਂ ਬਾਈ, ਗੱਲ ਹੀ ਕੋਈ ਨਹੀਂ, ਭੈਣ ਮੇਰੀ ਗੱਲ ਨਹੀਂ ਮੋੜਦੀ ਬਾਈ। ਕੋਈ ਗੱਲ ਨਹੀਂ, ਮੈਂ ਭੈਣ ਨਾਲ ਗੱਲ ਕਰੂੰਗਾ ਤੇ ਜਿਵੇਂ ਤੂੰ ਕਹੇਂਗਾ ਉਵੇਂ ਹੀ ਹੋਊਗਾ।
ਬਸ ਠੀਕ ਆ, ਤੂੰ ਗੱਲ ਕਰ ਲੈ ਫਿਰ।
ਹਾਂ ਹਾਂ, ਕੋਈ ਗੱਲ ਨਹੀਂ ਬਾਈ, ਕਰਦਾ ਗੱਲ ਮੈਂ ਭੈਣ ਨਾਲ, ਜਾਂਦਾ ਮੈਂ ਭੈਣ ਕੋਲ ਹੀ ਜਾਂਦਾ ਫਿਰ।
ਠੀਕ ਹੈ, ਠੀਕ ਹੈ।
ਠੀਕ ਆ ਵੀਰੇ।
ਆਹ ਕੌਣ ਆ ਗਿਆ? ਇਹ ਮੇਰਾ ਵੀਰ, ਕਿਵੇਂ ਆ ਵੀਰੇ? ਹੋਰ ਠੀਕ ਆ ਵੀਰੇ?
ਹਾਂ ਭੈਣੇ, ਠੀਕ ਆ?
ਹਾਂ ਵੀਰੇ, ਠੀਕ ਆ।
ਹੋਰ ਬਾਈ ਠੀਕ ਆ?
ਹਾਂ ਵੀਰੇ, ਸਾਰੇ ਠੀਕ ਠਾਕ। ਹੋਰ ਆਜੋ ਬੈਠੋ।
ਹਾਂ ਠੀਕ ਆ।
ਉਧਰ ਠੀਕ ਸੀ ਆਪਣੇ?
ਹਾਂ ਭੈਣੇ।
ਲੈ ਬੈਠ ਵੀਰੇ, ਮੈਂ ਚਾਹ ਪਾਣੀ ਦਾ ਕਰਦੀ।
ਨਾ ਬਸ ਭੈਣੇ, ਚਾਹ ਪਾਣੀ ਤਾਂ ਬਸ ਠੀਕ ਆ, ਬਹਿ ਜਾ, ਤੇਰੇ ਨਾਲ ਦੋ ਗੱਲਾਂ ਕਰਨੀਆਂ।
ਹਾਂ ਵੀਰੇ, ਦੱਸ।
ਦੇਖ ਭੈਣੇ, ਮੈਂ ਇੱਕ ਕੰਮ ਆਇਆ, ਮੈਨੂੰ ਪਤਾ ਤੂੰ ਮੇਰੀ ਗੱਲ ਮੋੜੇਂਗੀ ਨਹੀਂ।
ਹਾਂ ਵੀਰੇ ਦੱਸ, ਜੇ ਕੋਈ ਮੇਰੇ ਕਰਨ ਵਾਲੀ ਗੱਲ ਹੋਈ ਮੈਂ ਤੈਨੂੰ ਜਵਾਬ ਨਹੀਂ ਦਿੰਦੀ, ਤੈਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਭੈਣੇ, ਆਪਣੀ ਰਮਨ ਵੀ ਹੁਣ ਵਿਆਹ ਦੇ ਕਾਬਲ ਹੀ ਆ, ਆਪਾਂ ਵਿਆਹ ਕਰ ਦਈਏ, ਪੜ੍ਹਾਈ ਵੀ ਉਹਦੀ ਪੂਰੀ ਹੋਣ ਵਾਲੀ ਆ।
ਹਾਂ ਵੀਰੇ, ਅਸੀਂ ਤਾਂ ਅਜੇ ਤੱਕ ਸੋਚਿਆ ਵੀ ਨਹੀਂ, ਛੋਟੀ ਉਮਰ 'ਚ ਬੱਚੇ ਵਿਆਹ ਵੀ ਨਹੀਂ ਕਰਾਉਂਦੇ।
ਦੇਖ ਭੈਣੇ, ਮੇਰਾ ਦੋਸਤ ਆ, ਉਹਦਾ ਬੇਟਾ ਤੇ ਆਪਣੀ ਰਮਨ ਇਕੱਠੇ ਕਾਲਜ ਦੇ ਵਿੱਚ ਪੜ੍ਹਦੇ ਆ।
ਦੇਖ ਲੈ ਵੀਰਾ, ਮੈਂ ਪੁੱਛੂੰਗੀ ਰਮਨ ਦੇ ਪਿਓ ਨੂੰ, ਹਜੇ ਤੱਕ ਤਾਂ ਘਰ 'ਚ ਕੋਈ ਗੱਲ ਚਲਾਈ ਨਹੀਂ ਸੀਗੀ, ਤੇਰੇ ਕਹਿਣ ਤੇ ਮੈਂ ਗੱਲ ਚਲਾ ਲੂੰਗੀ।
ਦੇਖ ਭੈਣੇ, ਮੈਂ ਬੜੇ ਮਾਣ ਨਾਲ ਆਇਆ, ਦੇਖੀ ਕਿਤੇ ਮੇਰਾ ਮਾਣ ਨਾ ਤੋੜ ਦੀਂ, ਕਿਉਂਕਿ ਮੇਰਾ ਬਹੁਤ ਵਧੀਆ ਦੋਸਤ ਆ। ਅੱਜ ਉਹਨੇ ਮੈਨੂੰ ਬੜੇ ਮਾਣ ਨਾਲ ਫੋਨ ਲਾਇਆ ਗਾ ਤੇ ਮੈਂ ਵੀ ਉਹਨੂੰ ਮਾਣ ਨਾਲ ਹੀ ਕਿਹਾ। ਇਹ ਮੈਂ ਚਾਹੁੰਦਾ ਵੀ ਇਹ ਰਿਸ਼ਤੇਦਾਰੀ ਅੱਗੇ ਵਧੇ ਆ, ਉਹਦੇ ਨਾਲ ਵੀ ਆਪਣਾ ਵੀ ਪਿਆਰ ਬਣਿਆ ਰਵੇ। ਕਿਤੇ ਮੇਰੀ ਬੇਇੱਜ਼ਤੀ ਨਾ ਕਰਾ ਦੀਂ ਭੈਣੇ, ਮੁੜ ਕੇ ਫਿਰ ਮੈਂ ਇੱਥੇ ਆਉਣ ਤੋਂ ਵੀ ਰਹਾਂ।
ਐਂ ਵੀਰੇ, ਫਿਰ ਮੈਂ ਘਰੇ ਗੱਲ ਕਰੂੰਗੀ ਹਨਾ ਇਹਨਾਂ ਨਾਲ, ਭਰਾਵਾਂ ਦੀ ਗੱਲ ਤਾਂ ਨਹੀਂ ਭੈਣਾਂ ਮੋੜਦੀਆਂ ਹੁੰਦੀਆਂ। ਹੁਣ ਤੇਰਾ ਕਿਹਾ ਤਾਂ ਮੈਂ ਮੋੜ ਨਹੀਂ ਸਕਦੀ, ਫਿਰ ਮੈਨੂੰ ਰਮਨ ਦੇ ਬਾਪੂ ਨਾਲ ਵੀ ਗੱਲ ਕਰਨੀ ਜ਼ਰੂਰੀ ਹੈ।
ਚੱਲ ਠੀਕ ਆ ਭੈਣੇ, ਫਿਰ ਮੈਂ ਚੱਲਦਾ ਤੇ ਬਾਈ ਨਾਲ ਗੱਲ ਕਰ ਲਈਂ। ਠੀਕ ਆ ਭੈਣੇ।
ਚੰਗਾ ਵੀਰੇ। ਜ਼ਮਾਨੇ ਦੇ ਹਿਸਾਬ ਨਾਲ ਤਾਂ ਸਹੀ ਕਿਹਾ ਵੀਰੇ ਨੇ, ਸਰਦਾਰ ਜੀ ਨਾਲ ਕਰਦੀ ਆ ਗੱਲ, ਜੇ ਮੰਨ ਜਾਣ ਤਾਂ। ਲੈ ਆ ਗਏ ਜੀ?
ਹਾਂ ਹਾਂ, ਠੀਕ ਹੈ ਮਨਪ੍ਰੀਤ, ਵਧੀਆ।
ਆ ਜਾਓ, ਮੈਂ ਤੁਹਾਨੂੰ ਹੀ ਉਡੀਕਦੀ ਸੀ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ, ਆ ਜਾਓ ਅੰਦਰ ਬੈਠੋ। ਸਫ਼ਰ ਠੀਕ ਰਿਹਾ ਤੁਹਾਡਾ?
ਹੋਰ ਵਧੀਆ, ਥੱਕ ਗਏ, ਲੈ ਪਾਣੀ ਪੂਣੀ ਲੈ ਕੇ ਆ।
ਆ ਲਓ ਜੀ ਪਾਣੀ।
ਹੁਣ ਦੱਸ ਕੀ ਗੱਲ ਕਹਿੰਦੀ ਸੀ?
ਬਾਈ ਰਣਜੀਤ ਆਇਆ ਸੀ।
ਅੱਛਾ, ਕੀ ਕਹਿੰਦਾ ਸੀ?
ਉਹ ਤਾਂ ਆਪਣੀ ਰਮਨ ਦੇ ਰਿਸ਼ਤੇ ਬਾਰੇ ਗੱਲ ਕਰਦਾ ਸੀਗਾ। ਮੈਂ ਉਹਨਾਂ ਨੂੰ ਬੋਲੀ, ਮੈਂ ਕਿਹਾ ਵੀ ਚੱਲ ਸਰਦਾਰ ਜੀ ਨੂੰ ਪੁੱਛਾਂਗੇ।
ਉਹ ਰਣਜੀਤ ਵੀ ਕਮਲੇ ਵਾਲੇ ਗੱਲਾਂ ਕਰਦਾ ਹੈ। ਹਜੇ ਉਹ ਕੁੜੀ ਦੀ ਉਮਰ ਵੀ ਕਿੰਨੀ ਕੁ ਹੋਈ ਹੈ, ਨਾਲੇ ਇੱਕ ਸਾਲ ਹਜੇ ਪੜ੍ਹਾਈ ਦਾ ਪਿਆ।
ਐਂ ਆ ਫਿਰ ਮੈਂ ਕਹਿੰਦੀ ਸੀ ਮੇਰਾ ਸਕਾ ਭਰਾ ਗਾ, ਕਿਹੜਾ ਕੋਈ ਹੋਰ ਆ। ਸਾਲ 6 ਮਹੀਨੇ ਤਾਂ ਲੱਗ ਹੀ ਜਾਂਦੇ ਆ ਰਿਸ਼ਤਾ ਦੇਖਦੇ ਦਿਖਾਉਂਦਿਆਂ ਨੂੰ, ਤੇ ਉਦੋਂ ਨੂੰ ਕੁੜੀ ਦੀ ਪੜ੍ਹਾਈ ਪੂਰੀ ਹੋ ਜਾਊਗੀ। ਬਾਕੀ ਸਿਰੇ ਤੁਸੀਂ ਰਣਜੀਤ ਨਾਲ ਗੱਲ ਕਰ ਲਿਓ।
ਚਲੋ ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਕਰ ਲੈਣਾ ਰਣਜੀਤ ਨਾਲ ਗੱਲ। ਨਾਲੇ ਮੁੰਡੇ ਬਾਰੇ ਪਤਾ ਕੀਤਾ ਵੀ ਮੁੰਡਾ ਕੌਣ ਹੈਗਾ? ਤੈਨੂੰ ਦੱਸਿਆ ਕੁਛ ਉਹਨੇ ਕੀ ਕਾਰੋਬਾਰ ਹੈ, ਕੀ ਪੜ੍ਹਾਈ ਲਿਖਾਈ ਹੈ? ਪਤਾ ਤਾਂ ਲੱਗੇ, ਅੱਜ ਕੱਲ ਦਾ ਜਵਾਕ ਬਹੁਤ ਇੰਟੈਲੀਜੈਂਟ ਹੈਗੇ। ਦੇਖ ਮਨਪ੍ਰੀਤ, ਹੁਣ ਤੱਕ ਰਣਜੀਤ ਆਪਣਾ ਪੂਰਾ ਵਧੀਆ ਵਰਤਦਾ ਰਿਹਾ ਹੈ। ਜੇ ਕੱਲ ਨੂੰ ਕੋਈ ਇਹੋ ਜਿਹੀ ਗੱਲਬਾਤ ਹੋ ਗਈ, ਆਪਣਾ ਸਾਰੀ ਉਮਰ ਦਾ ਫਰਕ ਪੈ ਜਾਊ।
ਦੱਸਿਆ ਮੈਨੂੰ ਰਣਜੀਤ ਨੇ, ਮੁੰਡਾ ਰਮਨ ਦੇ ਨਾਲ ਹੀ ਪੜਦਾ ਗਾ, ਫੇਰ ਹੀ ਮੈਂ ਤੁਹਾਡੇ ਕੋਲੇ ਗੱਲ ਚਲਾਈ ਹੈ।
ਫੇਰ ਤਾਂ ਬਾਹਰੋਂ ਹੀ ਪੁੱਛਣ ਪੁਛਾਉਣ ਦੀ ਲੋੜ ਨਹੀਂ, ਰਮਨ ਨੂੰ ਸਾਰਾ ਕੁਝ ਪਤਾ ਹੀ ਹੋਣਾ ਮੁੰਡੇ ਬਾਰੇ, ਕਿਉਂਕਿ ਅੱਜ ਕੱਲ ਤਾਂ ਬੱਚੇ ਬਹੁਤ ਇੰਟੈਲੀਜੈਂਟ ਹੈਗੇ।
ਆ ਲਿਆ ਗਲਾਸ ਫੜਾਓ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਦਾ ਕਰਦੀ ਗੱਲ।